ਆਏ ਪੰਚ ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ
ਪਿੰਡ ਜਲੰਧਰ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ
ਪਰ ਇਹ ਮੁੱਖ ਦੇਣ ਕਾਂਗਰਸ ਸਰਕਾਰਾਂ ਦੀ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਸੀ। ਉਸ ਨੂੰ ਅੱਜ ਝੋਨਾ ਪਹਿਲਾਂ ਹੀ ਖਤਮ ਪਿਆ, ਜੋ ਸਰਕਾਰ ਦੇ ਕੋਲੋਂ ਤੋਲ ਦਾ ਭੁਗਤਾਨ ਨਹੀਂ ਚੁਕਾ।
ਸਾਡਾ ਬਹੁਤ ਮਾਣ ਵਧਿਆ ਕਿ ਸਾਡੇ ਐਮਐਲਏ ਸਾਹਿਬ ਇੰਨੀ ਵੱਡੀ ਲੀਡ ਦੇ ਨਾਲ ਲੀਡ ਦਵਾ ਕੇ ਚੰਨੀ ਸਾਹਿਬ ਨੂੰ ਇੱਥੋਂ ਮੈਂਬਰ ਪਾਰਲੀਮੈਂਟ।
ਅੱਜ ਤੋਂ ਮੇਰੀ 45 ਸਾਲ ਉਮਰ ਹੋ ਗਈ ਆ, ਮੈਂ ਐਦਾਂ ਦੇ ਮੁੱਖ ਮੰਤਰੀ ਸਾਹਿਬ ਨਹੀਂ ਦੇਖੇ ਜਿਨ੍ਹਾਂ ਨੇ ਥੋੜੇ ਸਮੇਂ
ਕੋਲ ਪਹੁੰਚੇ ਹਨ। ਸੋ ਮੈਂ ਬੇਨਤੀ ਕਰਦਾ ਹਾਂ ਕਿ ਮੇਰੇ ਜਿੱਦਾਂ ਜੀ ਮੇਰੇ ਪਰ ਜੋ ਲੋਕ ਆ, ਲੋਕਾਂ ਨੇ ਅਸਲੀਅਤ ਆ ਕਿ ਅਸਲੀਅਤ।
ਅੱਜ ਸ਼ਾਹਕੋਟ ਹਲਕੇ ਦੇ ਸਾਰੇ ਵੋਟਰ, ਸਪੋਰਟਰ, ਅਹੁਦੇਦਾਰ ਸਾਹਿਬਾਨਾਂ ਦਾ ਚੰਨੀ ਸਾਹਿਬ ਨੇ ਅੱਜ ਸਾਡੇ ਸਤਿਕਾਰਯੋਗ ਸਾਹਿਬ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਮੌਜੂਦਾ ਮੈਂਬਰ ਪਾਰਲੀਮੈਂਟ ਨੇ ਧੰਨਵਾਦੀ ਦੌਰਾ ਰੱਖਿਆ ਸੀ। ਤਾਂ ਅੱਜ ਸਾਰੇ ਹਲਕੇ ਦੇ ਵਰਕਰ ਸਾਹਿਬਾਨ ਹੁੰਮ ਹੁਮਾ ਕੇ ਪੁੱਜੇ ਤਾਂ ਚੰਨੀ ਸਾਹਿਬ ਨੇ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਇਆ ਵੀ ਮੈਂ ਤੁਹਾਡੀ ਲੜਾਈ ਹਮੇਸ਼ਾ ਤਕੜਾ ਹੋ ਕੇ ਲੜੂੰਗਾ, ਪੰਜਾਬ ਨੂੰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਔਰ ਲੋਕਾਂ ਦੇ ਨਾਲ ਖੜੂੰਗਾ ਔਰ ਉਹਨਾਂ ਦੇ ਮਸਲੇ ਹੱਲ ਕਰਾਊਂਗਾ। ਤੇ ਅੱਜ ਉਹਨਾਂ ਲੋਕਾਂ ਦਾ ਧੰਨਵਾਦ ਕਰਨ ਲਈ ਇੱਥੇ ਹਾਜ਼ਰ ਹੋਏ ਸੀ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸੰਗਤ ਜਿਹੜੀ ਸਾਰੀ ਪਹੁੰਚੀ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਆਪ ਵੀ, ਤੇ ਖਾਸ ਕਰਕੇ ਚੰਨੀ ਸਾਹਿਬ ਦਾ ਵੀ, ਜਿਨ੍ਹਾਂ ਨੇ ਆਪਣੀ ਜਿੱਤ ਤੋਂ ਬਾਅਦ ਪਹਿਲੀ ਵਾਰ ਸ਼ਾਹਕੋਟ ਹਲਕੇ 'ਚ ਆ ਕੇ ਲੋਕਾਂ ਨੂੰ ਹੌਸਲਾ ਦਿੱਤਾ। ਬਹੁਤ ਬਹੁਤ ਧੰਨਵਾਦ।
ਪੰਚ ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ
ਪਿੰਡ ਜਲੰਧਰ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ
ਪਰ ਇਹ ਮੁੱਖ ਦੇਣ ਕਾਂਗਰਸ ਸਰਕਾਰਾਂ ਦੀ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦੀ
ਸਾਡਾ ਬਹੁਤ ਮਾਣ ਵਧਿਆ ਕਿ ਸਾਡੇ ਐਮਐਲਏ ਸਾਹਿਬ ਇੰਨੀ ਵੱਡੀ ਲੀਡ ਦੇ ਨਾਲ ਲੀਡ ਦਵਾ ਕੇ ਚੰਨੀ ਸਾਹਿਬ ਨੂੰ ਇੱਥੋਂ ਮੈਂਬਰ ਪਾਰਲੀਮੈਂਟ।
ਅੱਜ ਤੋਂ ਮੇਰੀ 45 ਸਾਲ ਉਮਰ ਹੋ ਗਈ ਆ, ਮੈਂ ਐਦਾਂ ਦੇ ਮੁੱਖ ਮੰਤਰੀ ਸਾਹਿਬ ਨਹੀਂ ਦੇਖੇ ਜਿਨ੍ਹਾਂ ਨੇ ਥੋੜੇ ਸਮੇਂ
ਕੋਲ ਪਹੁੰਚੇ ਹਨ। ਸੋ ਮੈਂ ਬੇਨਤੀ ਕਰਦਾ ਹਾਂ ਕਿ ਮੇਰੇ ਸਿੱਧਾ ਜੀ ਮੇਰੇ, ਪਰ ਜੋ ਲੋਕ ਆ, ਲੋਕਾਂ ਨੇ ਅਸਲੀਅਤ ਆ ਕਿ ਅਸਲੀਅਤ।
ਅੱਜ ਸ਼ਾਹਕੋਟ ਹਲਕੇ ਦੇ ਸਾਰੇ ਵੋਟਰ, ਸਪੋਰਟਰ, ਅਹੁਦੇਦਾਰ ਸਾਹਿਬਾਨਾਂ ਦਾ ਚੰਨੀ ਸਾਹਿਬ ਨੇ ਅੱਜ ਸਾਡੇ ਸਤਿਕਾਰਯੋਗ ਸਾਹਿਬ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਮੌਜੂਦਾ ਮੈਂਬਰ ਪਾਰਲੀਮੈਂਟ ਨੇ ਧੰਨਵਾਦੀ ਦੌਰਾ ਰੱਖਿਆ ਸੀ। ਤਾਂ ਅੱਜ ਸਾਰੇ ਹਲਕੇ ਦੇ ਵਰਕਰ ਸਾਹਿਬਾਨ ਹੁੰਮ ਹੁਮਾ ਕੇ ਪੁੱਜੇ ਤਾਂ ਚੰਨੀ ਸਾਹਿਬ ਨੇ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਇਆ ਵੀ ਮੈਂ ਤੁਹਾਡੀ ਲੜਾਈ ਹਮੇਸ਼ਾ ਤਕੜਾ ਹੋ ਕੇ ਲੜੂੰਗਾ, ਪੰਜਾਬ ਨੂੰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਔਰ ਲੋਕਾਂ ਦੇ ਨਾਲ ਖੜੂੰਗਾ ਔਰ ਉਹਨਾਂ ਦੇ ਮਸਲੇ ਹੱਲ ਕਰਾਊਂਗਾ। ਤੇ ਅੱਜ ਉਹਨਾਂ ਲੋਕਾਂ ਦਾ ਧੰਨਵਾਦ ਕਰਨ ਲਈ ਇੱਥੇ ਹਾਜ਼ਰ ਹੋਏ ਸੀ। ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸੰਗਤ ਜਿਹੜੀ ਸਾਰੀ ਪਹੁੰਚੀ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਆਪ ਵੀ, ਤੇ ਖਾਸ ਕਰਕੇ ਚੰਨੀ ਸਾਹਿਬ ਦਾ ਵੀ, ਜਿਨ੍ਹਾਂ ਨੇ ਆਪਣੀ ਜਿੱਤ ਤੋਂ ਬਾਅਦ ਪਹਿਲੀ ਵਾਰ ਸ਼ਾਹਕੋਟ ਹਲਕੇ 'ਚ ਆ ਕੇ ਲੋਕਾਂ ਨੂੰ ਹੌਸਲਾ ਦਿੱਤਾ। ਬਹੁਤ ਬਹੁਤ ਧੰਨਵਾਦ।